ਅਸੀਂ ਕੈਨੇਡਾ ਦੇ ਵਿੱਚ ਹਾਂ ਜੀ, ਸਰੀ ਡੈਲਟਾ ਇਲਾਕਾ ਇਹ। ਇੱਥੇ ਇੱਕ ਘਰ ਦੇ ਵਿੱਚ ਇੱਕ ਨੌਜਵਾਨ ਵੀਰ ਪਿਛਲੇ 4 ਸਾਲਾਂ ਤੋਂ ਦਿਮਾਗੀ ਪਰੇਸ਼ਾਨ ਹੋਣ ਕਰਕੇ ਅੰਦਰ ਬੇਸਮੈਂਟ 'ਚ ਹੀ ਬੈਠਾ ਵਾ। waheguru ਕਿਰਪਾ ਕਰੇ ਅਸੀਂ ਉਹਨੂੰ ਇੱਥੋਂ ਲਿਜਾ ਕੇ ਉਹਦੀ ਮਾਂ ਤੱਕ ਪਹੁੰਚ ਤਾਂ ਕਰ ਸਕੀਏ ਵੀਰ ਨੂੰ।
ਤੇ ਹੋਰ ਹੱਡ ਹੀ ਜਮਾਂ ਦਿਸਣ ਲੱਗ ਗਏ, ਜਮਾਂ ਏਡੀ ਏਡੀ ਦਾੜ੍ਹੀ ਹੋ ਗਈ ਸੀ ਮੇਰੀ। ਮੈਨੂੰ ਯਾਦ ਆ ਇੱਥੇ ਇੰਨੇ ਏਡੇ ਵਾਲ ਹੋ ਗਏ ਸੀ ਸਾਰੇ ਆਹ। ਨਹਾਉਂਦਾ ਨਹੀਂ ਹੁੰਦਾ ਸੀਗਾ, ਇੱਦਾਂ ਹੀ ਬੈਠਾ ਹੁੰਦਾ ਸੀਗਾ, ਨਾ ਬਾਹਰ ਜਾਣਾ, ਬਸ ਡਰਦਾ ਰਹਿੰਦਾ ਸੀਗਾ। ਮੈਨੂੰ 8ਵੇਂ ਫਲੋਰ 'ਤੇ ਇੱਦਾਂ ਮਤਲਬ ਮੈਂ ਇਕੱਲਾ ਹੀ ਰਹਿੰਦਾ ਸੀਗਾ। ਫੋਨ 'ਤੇ ਕਿੰਨੀ ਕੁ ਗੱਲ ਕਰ ਹੀ ਨਹੀਂ ਸਕਦਾ, ਇੰਨਾ ਉਹ 'ਤੇ ਨੈੱਟ ਨਹੀਂ ਚੱਲਦਾ ਸੀਗਾ 8ਵੇਂ ਫਲੋਰ 'ਤੇ। ਅਤੇ ਗੱਲ ਮੈਂ ਕਿਸੇ ਨਾਲ ਕਰ ਨਹੀਂ ਪਾਉਂਦਾ ਸੀਗਾ ਅਤੇ ਮੈਨੂੰ ਯਾਨੀ ਕਿ ਇਕੱਲੇ ਇਕੱਲੇ 'ਚ ਮੈਂ ਮਤਲਬ ਇੱਕ ਹਿਸਾਬ ਨਾਲ ਮੈਂ ਕਹਾਂ ਵੀ ਮੁੱਕੀ ਮਾਰਨ ਲੱਗ ਜਾਣਾ, ਮਤਲਬ ਇੰਨਾ ਗੁੱਸਾ ਚੜ੍ਹਦਾ ਸੀ ਫਿਰ ਮੈਨੂੰ। ਮਤਲਬ ਯਾਰਾਂ ਦੋਸਤਾਂ ਨੇ ਵੀ ਸਾਥ ਛੱਡਤਾ, ਸਾਰਿਆਂ ਨੇ ਬਲੋਕ 'ਚ ਪਾਤਾ।
ਤੇ ਮਾਂ ਕਿੰਨੇ ਸਾਲਾਂ ਬਾਅਦ ਮਿਲ ਰਹੀ ਆ?
6 ਸਾਲ ਹੋ ਗਏ ਜੀ, 6 ਸਾਲ ਹੋ ਗਏ ਜੀ।
6 ਸਾਲਾਂ ਬਾਅਦ।
ਤੁਹਾਡਾ ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ ਆ ਜੀ।
ਧੰਨਵਾਦ ਮਾਂ ਬਾਬੇ ਨਾਨਕ ਦਾ, ਸੱਚੇ ਪਾਤਸ਼ਾਹ ਜਿਨੇ ਸਾਡੇ ਛੋਟੇ ਭਰਾ ਨੂੰ ਉੱਥੋਂ ਕੱਢ ਕੇ ਇੱਥੇ ਆਪਣੀ ਮਾਂ ਦੀ ਬੁੱਕਲ 'ਚ ਭੇਜਿਆ।
ਮੈਂ ਤੁਹਾਡਾ ਦੇਣ ਨਹੀਂ ਦੇ ਸਕਦੀ ਜੀ, ਦੇਣ ਨਹੀਂ।
1.5-2 ਸਾਲ ਤਾਂ ਉੱਥੇ ਕੰਮ ਕਰਦਾ ਰਿਹਾ, ਉਸ ਤੋਂ ਬਾਅਦ ਇਹ ਡਿਪਰੈਸ਼ਨ ਚਲਾ ਗਿਆ। ਤੇ ਡਿਪਰੈਸ਼ਨ 'ਚ ਐਸਾ ਗਿਆ, ਤੁਹਾਨੂੰ ਪਤਾ ਅੱਜ ਕੱਲ੍ਹ ਸਮਾਜ ਕਿੱਦਾਂ ਦਾ, ਕੈਨੇਡਾ ਦੇ ਵਿੱਚ ਤਾਂ ਸਾਰੇ ਬੰਦੇ ਬਿਜ਼ੀ ਬਹੁਤ ਨੇ ਉੱਥੇ, ਹਨਾ। ਤੇ ਜਦੋਂ ਅਸੀਂ ਵੀਰ ਦੇ ਘਰ ਗਏ ਨਾ ਬੇਸਮੈਂਟ 'ਚ ਜੀ, ਉਹ ਤਸਵੀਰਾਂ ਵੀ ਤੁਸੀਂ ਦੇਖਿਓ ਕਿਵੇਂ ਵੀਰ ਥੱਲੇ ਹੀ ਗੱਦਾ ਲੱਗਿਆ ਹੋਇਆ ਸੀ, ਬਸ ਉਹਦੇ ਤੇ ਪਿਆ ਸੀ। ਔਰ 4 ਸਾਲਾਂ ਤੋਂ ਇਦਾਂ ਹੀ, 1.5 ਸਾਲ ਹੋ ਗਿਆ, ਵੀਰ ਆਪ ਦੱਸਦਾ ਵੀ 1.5 ਪੌਣੇ 2 ਸਾਲ ਹੋ ਗਏ ਮੈਂ ਨਹਾਤਾ ਨਹੀਂ। ਪਾਣੀ ਤੋਂ ਡਰ ਲੱਗਦਾ, ਮੂੰਹ ਤੇ ਪਾਣੀ ਮਾਰ ਲੈਂਦਾ, ਵਾਲਾਂ ਨੂੰ ਪਾਣੀ ਹੱਥ ਧੋ ਲੈਂਦਾ, ਨਹਾਤਾ ਨਹੀਂ ਉੱਥੇ। ਤੁਸੀਂ ਪੂਰੀ ਵੀਡੀਓ ਐਂਡ ਤੱਕ ਦੇਖਿਓ, ਮਾਂ ਦੇ ਕੀ ਵਿਚਾਰ ਸੀ, ਕਿੱਦਾਂ ਸੀ, ਇਹਦੇ ਖੁਦ ਦੇ, ਇਸ਼ੂ ਦੇ, ਸਾਰਿਆਂ ਦੇ ਜ਼ਰੂਰ ਸੁਣਿਓ। ਇਹਦੀਆਂ ਵੀਰ ਦੀਆਂ ਤਸਵੀਰਾਂ ਦੇਖੋ, ਜਦੋਂ ਗਿਆ ਸੀ ਕਿੰਨਾ ਸੋਹਣਾ ਸੁਨੱਖਾ ਸੀ, ਕਿੰਨਾ ਸੋਹਣੀ ਸਿਹਤ ਸੀ ਇਹਦੀ, ਤੇ ਹੁਣ 45-44 ਕਿਲੋ ਦਾ ਰਹਿ ਗਿਆ। ਵੀਰ ਦੱਸਦਾ ਵੀ ਮੇਰਾ ਭਾਰ ਅੱਧਾ ਹੀ ਰਹਿ ਗਿਆ, ਲੱਕ ਤੇ ਪੈਂਟ ਨਹੀਂ ਖੜਦੀ, ਸਰੀਰ ਦੇ ਵਿੱਚ ਜਾਨ ਨਹੀਂ, ਹੱਡੀਆਂ ਦਾ ਇੱਕ ਮੁੱਠ ਬਣ ਕੇ ਰਹਿ ਗਿਆ, ਜਿਹੜਾ ਵੱਡੇ ਸੁਪਨੇ ਲੈ ਕੇ ਆਇਆ ਸੀ ਆਪਣੇ ਭਾਰ ਤੋਂ ਵੀ। ਤੇ ਇੱਕ ਹੋਰ ਬੇਨਤੀ, ਇਸ ਵੀਡੀਓ ਨੂੰ ਦੇਖ ਕੇ ਜਾਗਰੂਕ ਵੀ ਹੋਇਓ, ਅਵੇਅਰ ਵੀ ਹੋਇਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਕੈਨੇਡਾ ਦੇ ਵਿੱਚ ਹਾਂ ਜੀ, ਸਰੀ ਡੈਲਟਾ ਇਲਾਕਾ ਇਹ। ਇੱਥੇ ਇੱਕ ਘਰ ਦੇ ਵਿੱਚ ਇੱਕ ਨੌਜਵਾਨ ਵੀਰ ਪਿਛਲੇ 4 ਸਾਲਾਂ ਤੋਂ ਦਿਮਾਗੀ ਪਰੇਸ਼ਾਨ ਹੋਣ ਕਰਕੇ ਅੰਦਰ ਬੇਸਮੈਂਟ 'ਚ ਹੀ ਬੈਠਾ ਵਾ। waheguru ਕਿਰਪਾ ਕਰੇ ਅਸੀਂ ਉਹਨੂੰ ਇੱਥੋਂ ਲਿਜਾ ਕੇ ਉਹਦੀ ਮਾਂ ਤੱਕ ਪਹੁੰਚ ਤਾਂ ਕਰ ਸਕੀਏ ਵੀਰ ਨੂੰ। ਦੇਖਦੇ ਹਾਂ ਵੀਰ ਦੇ ਕੀ ਹਾਲਾਤ ਨੇ। ਨਛੱਤਰ ਸਿੰਘ ਗਿੱਲ ਵੀਰ ਦਾ ਨਾਮ ਆ, ਦੋਰਾਹੇ ਸ਼ਹਿਰ ਦਾ ਰਹਿਣ ਵਾਲਾ।
ਇਹ ਸਾਡਾ ਅਮਨ ਆ ਬਿਲਾਸਪੁਰ ਤੋਂ, ਭਾਣਜਾ ਵੀ ਹੈ ਮੇਰਾ, ਤੇ ਇਹਨੇ ਵੀ ਬਹੁਤ ਇਸ ਪਰਿਵਾਰ ਦੀ ਸਪੋਰਟ ਕੀਤੀ, ਕਿਉਂਕਿ ਇਹਦੇ ਮੁੰਡੇ ਦੇ ਜਿਹੜੇ ਮੰਮੀ ਆ ਉਹ ਬਿਲਾਸਪੁਰ ਦੇ ਰਹਿਣ ਵਾਲੇ ਨੇ।
ਹਾਂ ਬਾਈ, ਪਾਉਣਾ ਵਾ, ਪਾਉਣਾ, ਹੁਣੇ ਪਾਉਣਾ ਵਾ। ਹਾਂ, ਬਸ 15-20 ਮਿੰਟ 'ਚ ਪਾਉਣਾ।
ਪਿੱਛੇ
ਹਾਂ ਹਾਂ ਬਾਈ, ਹਾਂ। ਓਕੇ ਵੀਰੇ।
ਸਤਿ ਸ਼੍ਰੀ ਅਕਾਲ ਗੁਰਪ੍ਰੀਤ ਭਾਈ, ਤਗੜੀ ਆ? ਧੰਨਵਾਦ ਭਾਈ ਜੀ ਤੇਰਾ, ਤੂੰ ਜਿਹੜੀ ਇੰਨੇ ਸਾਲਾਂ ਤੋਂ ਇਹਨੂੰ ਸਮਝੀ ਜਾਂਦੀ ਆ। ਅਸੀਂ ਤਾਂ ਅੱਜ ਬਾਹਰ ਆ ਕੇ ਦੇਖ ਕੇ ਹੈਰਾਨ ਹੋ ਗਏ ਵੀ ਕਿਵੇਂ ਘਰ ਖੜਾ, ਕਿਵੇਂ ਤੁਸੀਂ ਇਸ ਮਾਹੌਲ ਦੇ ਵਿੱਚ ਰਹਿ ਰਹੇ ਹੋ। ਆਹ ਦੇਖੋ, ਇਹ ਮਸ਼ੀਨਾਂ ਲੱਗੀਆਂ ਹੋਈਆਂ ਗਰਮ ਠੰਡੇ ਵਾਲੀਆਂ। waheguru. ਉਹ ਗਿੱਲਾ ਕਿਵੇਂ ਆ ਭਾਈ ਨਛੱਤਰ ਸਿਆਂ? ਉਹ ਨਛੱਤਰਾ, ਕੀ ਹਾਲ ਨੇ ਯਾਰ ਮੇਰੇ ਵੀਰ ਦੇ?
ਠੀਕ ਹੈ।
ਹੈਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿਵੇਂ ਛੋਟੇ ਵੀਰ?
ਠੀਕ ਹੈ।
ਪਹਿਲੀ ਗੱਲ ਤਾਂ ਇੱਕ ਮੈਂ ਤੈਨੂੰ ਦੱਸਣਾ ਚਾਹੁੰਦਾ ਵੀ ਹੁਣ ਟੈਨਸ਼ਨ ਖਤਮ ਕਰ ਦੇ। ਹੁਣ ਤੂੰ ਉੱਥੇ ਜਾਣਾ ਜਿੱਥੇ ਤੂੰ ਜੰਮਿਆ ਸੀ। ਜਾਣਾ ਨਾ ਉੱਥੇ, ਮਾਂ ਦੇ ਕੋਲ ਜਾਣਾ ਨਾ, ਉਹਦੇ ਕੋਲ।
ਹਾਂਜੀ।
ਰੋਂਦੀ ਆ ਉਹ, ਉਡੀਕਦੀ ਆ, ਮੇਰਾ ਪੁੱਤ ਕਦੋਂ ਆਊਗਾ, ਮੇਰਾ ਪੁੱਤ ਕਦੋਂ ਆਊਗਾ। ਉਹਦੇ ਕਾਲਜੇ 'ਚ ਠੰਡ ਪਾਉਣੀ ਨਾ ਜਾ ਕੇ।
ਹਾਂਜੀ।
ਤੇ ਇੱਕ ਪਹਿਲੀ ਗੱਲ ਤਾਂ ਬਸ ਆਪਣੀ ਉਸ ਮਾਂ ਲਈ ਆਪਣੇ ਆਪ ਨੂੰ ਤਕੜਾ ਕਰ। ਮਨ ਤੇਰਾ ਹੁਣ ਸਟਰੋਂਗ ਹੋਣਾ ਚਾਹੀਦਾ ਪੂਰਾ, ਠੀਕ ਆ?
ਹਾਂਜੀ।
ਹੁਣ ਫਿਕਰ ਛੱਡ ਦੇ, ਤੇਰਾ ਭਰਾ ਵਾਂ ਅਸੀਂ। ਅਸੀਂ ਤੈਨੂੰ ਦੇਖ ਸਪੈਸ਼ਲੀ ਤੇਰੇ ਖਾਤਰ ਇਹ ਸਟੈਪ ਲਿਆ ਵੀ ਸਾਡੇ ਭਰਾ ਨੂੰ ਅਸੀਂ ਉੱਥੋਂ ਜਾ ਕੇ ਲੈ ਕੇ ਆਉਣਾ।
ਹਾਂਜੀ।
ਤੇ ਅੱਜ ਅਸੀਂ ਤੇਰੇ ਕੋਲੇ ਪਹੁੰਚੇ, ਤੇ ਬਿਲਕੁਲ ਫਿਕਰ ਨਹੀਂ ਕਰਨਾ। ਹੁਣ ਜਿਹੜੇ ਹਾਲਾਤਾਂ ਦੇ ਵਿੱਚ ਤੂੰ ਆ, ਇਹ ਤੇਰੇ ਵਰਗੇ ਬਹੁਤ ਨੇ ਵਿਚਾਰੇ।
ਹਾਂਜੀ।
ਤੇਰੀ ਤਾਂ ਹਜੇ ਫਿਰ ਵੀ ਸਾਡੇ ਤੱਕ ਅਪਰੋਚ ਹੋ ਗਈ, ਤੇਰੀ ਮੰਮੀ ਨੇ ਅਪਰੋਚ ਕਰ ਲਈ ਹਨਾ, ਅਮਨ ਹੁਣਾਂ ਨੇ ਦੱਸਤਾ ਅੱਗੋਂ ਸਾਨੂੰ ਇਹ, ਕਿਉਂਕਿ ਬਿਲਾਸਪੁਰ ਤੋਂ ਹੋਣ ਕਰਕੇ ਤੇਰੀ ਮੰਮੀ ਨੇ ਇਹਨਾਂ ਨਾਲ ਗੱਲ ਕੀਤੀ।
ਹਾਂਜੀ।
ਹੁਣ ਜਦੋਂ ਦਾ ਇਹਨੂੰ ਪਤਾ ਲੱਗਿਆ, ਇਹ ਵੀ ਬਹੁਤ ਕੋਸ਼ਿਸ਼ ਕਰ ਰਿਹਾ ਵੀ ਤੇਰੀ ਕਿਤੇ ਨਾ ਕਿਤੇ ਮਦਦ ਕਰੀਏ ਕਿਸੇ ਤਰੀਕੇ, ਹਨਾ।
ਹਾਂਜੀ। ਹਾਂਜੀ।
ਫਿਰ ਇਸ਼ੂ ਹੋਣੀ ਹੈ ਮੁੰਡੇ ਦੋਰਾਹੇ ਤੋਂ, ਅਨਮੋਲ ਐਨਜੀਓ ਵਾਲੇ ਹਨਾ, ਜਿਹੜੀ ਤੇਰੀ ਮਦਦ ਵੀ ਕਰਦੇ ਰਹਿੰਦੇ ਇੱਥੇ ਨਾ, ਦਵਾਈਆਂ ਦਵਾਈਆਂ ਨੂੰ ਪੈਸੇ ਵੀ ਭੇਜੇ ਆ, ਕਿੰਨੇ ਡੋਨਰ ਭੇਜ ਕੇ ਤੇਰੀ ਮਦਦ ਕਰਾਉਂਦੇ ਰਹੇ ਆ।
ਹਾਂਜੀ। ਹਾਂ। ਹਾਂਜੀ। ਹਾਂਜੀ।
ਮਤਲਬ ਇਹ ਵੀ ਭਰਾ ਹੀ ਨੇ ਤੇਰੇ, ਇਹ ਵੀ ਰਿਸ਼ਤੇਦਾਰ ਹੀ ਨੇ। ਅਸਲ ਤੇ ਰਿਸ਼ਤੇਦਾਰ ਇਹ ਲੋਕ ਨੇ ਜਿਹੜੇ ਇਸ ਰਿਸ਼ਤੇ ਨੂੰ ਨਿਭਾ ਰਹੇ ਨੇ ਵੀ ਇਨਸਾਨੀਅਤ ਦਾ।
ਹਾਂਜੀ।
ਹੁਣ ਇੱਕ ਰਿਸ਼ਤਾ ਤੂੰ ਨਿਭਾਉਣਾ, ਦੇਖ ਜਿੰਨਾ ਤੇਰੀ ਮਾਂ ਨੇ ਸੰਤਾਪ ਝੱਲਿਆ ਤੇ ਜਾਂ ਤੇਰੇ ਨਾਲ ਵਾਈਫ ਨੇ ਝੱਲਿਆ, ਇਹਨਾਂ ਦੀ ਖਾਤਰ ਹੁਣ ਤੂੰ ਥੋੜਾ ਤਕੜਾ ਹੋ, ਸਟਰੋਂਗ ਹੋ। ਕੱਲ ਦੀ ਆਪਣੀ ਫਲਾਈਟ ਆ, ਹਨਾ?
ਹਾਂਜੀ।
ਕੱਲ ਨੂੰ ਆਪਾਂ ਮਤਲਬ 9 ਵਜੇ ਏਅਰਪੋਰਟ ਤੇ ਪਹੁੰਚਣਾ।
ਠੀਕ ਹੈ।
ਅਸੀਂ ਤੈਨੂੰ ਆ ਕੇ ਪਿਕ ਕਰਾਂਗੇ ਇੱਥੋਂ, ਤਿਆਰ ਹੋ ਕੇ, ਨਹਾ ਕੇ।
ਠੀਕ ਹੈ।
ਉਹਨੇ ਤੇਰੇ ਕੋਲ ਸਮੈਲ ਆ ਰਹੀ ਹੈ ਇੱਥੋਂ, ਹਨਾ?
ਹਾਂਜੀ।
ਪਤਾ ਨਹੀਂ ਕਿੰਨੇ ਟਾਈਮ ਤੋਂ ਤੂੰ ਏਦਾਂ ਹੀ ਪਿਆ, ਉਹੀ ਬਿਸਤਰਾ ਹਨਾ, ਗੱਦਾ ਆ ਦੇਖੋ ਥੱਲੇ ਜੀ, ਮਤਲਬ ਕੋਈ ਬੈੱਡ ਨਹੀਂ ਹੈਗਾ, ਇੱਕ ਥੱਲੇ ਉਹ ਸਪਰਿੰਗਾਂ ਵਾਲਾ ਮੈਟਰਸ ਜਿਹੜਾ ਹੁੰਦਾ, ਉੱਤੇ ਗੱਦਾ ਰੱਖਿਆ ਹੋਇਆ। ਇੱਥੇ ਹੀਟ ਹੂਟ ਹੈਗੀ?
ਹਾਂਜੀ, ਉਹਨਾਂ ਦੀ ਹੀਟ ਤਾਂ ਦਿੱਤੀ ਹੋਈ ਆ ਮਤਲਬ।
ਅੱਡ, ਯਾਨੀ ਕਿ ਰੂਮ 'ਚ ਹੀਟ ਨਹੀਂ ਹੈਗੀ ਜਿਹੜੀ ਉਹ।
ਨਹੀਂ।
ਦੇਖੋ, ਠੰਡ ਦੇ ਵਿੱਚ ਵੀ ਹੈ ਨਾ, ਬਿਨਾਂ ਹੀਟ ਤੋਂ ਰੂਮ ਆ, ਏਸੀ ਦਾ ਕੋਈ ਪ੍ਰਬੰਧ ਨਹੀਂ, ਪੱਖਾ ਲੱਗਿਆ ਹੋਇਆ ਬਾਈ ਦਾ। ਕਿਰਾਇਆ ਵੀ ਦੇਣਾ ਹਨਾ ਇਸ ਕਮਰੇ ਦਾ ਨਿੱਕੇ ਜਿਹੇ ਦਾ, ਇਹਦੇ ਵਿੱਚ ਹੀ ਰਹਿਣਾ ਦੋਨੋਂ ਹਸਬੰਡ ਵਾਈਫ। ਮਤਲਬ ਉਹ ਭੈਣ ਜੌਬ ਵੀ ਕਰਦੀ ਆ ਤੇ ਨਾਲ ਮਤਲਬ ਇਹਨੂੰ ਵੀ ਸੰਭਾਲਦੀ ਆ। ਹਰ ਰੋਜ਼ ਵਾਂਗੂ ਹਸਪਤਾਲ ਗੇੜਾ ਲੱਗਦਾ। ਜਿਨ੍ਹਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਸੀ ਉਹਨਾਂ ਨੇ ਨਹੀਂ ਨਿਭਾਈਆਂ, ਪਰ ਜਿਹਦੇ ਸਿਰ ਪੈ ਗਈ ਉਹਨੇ ਤੋੜ ਨਿਭਾਤੀ। ਪਰ ਹੁਣ ਤੁਹਾਡੀਆਂ ਅਸੀਸਾਂ ਦੀ, ਤੁਹਾਡੀਆਂ ਦੁਆਵਾਂ ਦੀ ਲੋੜ ਆ ਸਾਡੇ ਇਸ ਭਰਾ ਨੂੰ, ਛੋਟੇ ਨੂੰ, ਸੰਦੀਪ ਨੂੰ, ਨਛੱਤਰ ਸਿੰਘ ਗਿੱਲ ਨੂੰ। ਨਾ ਦਵਾਈ ਦੀ ਲੋੜ ਆ, ਨਾ ਕੋਈ ਮਦਦ ਦੀ ਲੋੜ ਆ, ਸਿਰਫ ਤੁਹਾਡੀਆਂ ਦੁਆਵਾਂ ਦੀ ਲੋੜ ਆ। ਇਹ ਵੀਡੀਓ ਬਣਾਉਣ ਦਾ ਜਾਂ ਪਾਉਣ ਦਾ ਮਕਸਦ ਸਾਡਾ ਇਹ ਨਹੀਂ ਵੀ ਅਸੀਂ ਕੋਈ ਇਹਦੇ ਲਈ ਹੈਲਪ ਮੰਗ ਰਹੇ ਹਾਂ। ਸਾਡੀ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਇਹ ਆ ਵੀ ਇਦਾਂ ਦੇ ਬਹੁਤ ਸਾਰੇ ਨੌਜਵਾਨ, ਸਾਡੀਆਂ ਕੁੜੀਆਂ ਵੀ ਇੱਥੇ ਵਿਦੇਸ਼ਾਂ 'ਚ, ਜਿਹੜੀਆਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਰਹਿਣ ਲਈ ਮਜਬੂਰ ਨੇ ਅੱਜ, ਉਹਨਾਂ ਨੂੰ ਉਹਨਾਂ ਦੇ ਆਪਣਿਆਂ ਨੇ ਵੀ ਛੱਡਤਾ। ਬਸ ਇੱਕ ਉਹਨਾਂ ਦੇ ਵਿੱਚ ਹੀ ਕਮੀਆਂ ਕੱਢ ਕੇ, ਉਹਨਾਂ ਦੀਆਂ ਗਲਤੀਆਂ ਗਿਣਾ ਕੇ ਉਹਨਾਂ ਨੂੰ ਆਪ ਸੱਚੇ ਹੋ ਜਾਣਾ ਤੇ ਦੂਸਰੇ ਦੀ ਸਪੋਰਟ ਕਰਨ ਦਾ, ਨਾ ਸਪੋਰਟ ਕਰਨ ਦਾ ਇੱਕ ਬਹਾਨਾ ਬਣਾ ਲੈਣਾ। ਪਰ ਨਹੀਂ, ਅੱਜ ਵੀ ਇਹ ਨੌਜਵਾਨ ਸਾਡੇ ਉੱਠ ਕੇ ਖੜੇ ਹੋ ਸਕਦੇ ਆ, ਆਪਣੀ ਜ਼ਿੰਮੇਵਾਰੀ ਨਿਭਾ ਸਕਦੇ ਆ। ਪਰ ਜੇ ਕੋਈ ਡਿੱਗਿਆ ਵਾ ਤਾਂ ਉਹਨੂੰ ਉੱਠ ਕੇ ਖੜੇ ਹੋਣ ਤੇ ਸਾਨੂੰ ਮਦਦ ਕਰਨੀ ਪੈਣੀ ਹੈ ਨਾ। ਤੇ ਸਾਨੂੰ ਬਹੁਤ ਸਾਰੀਆਂ ਕਾਲਾਂ ਆਉਂਦੀਆਂ ਰਹਿੰਦੀਆਂ। ਟੋਰਾਂਟੋ ਇੱਕ ਦੋ ਕੇਸ ਇਦਾਂ ਦੇ ਸਾਡੀ ਨੌਲੇਜ ਦੇ ਵਿੱਚ ਨੇ, ਇੱਥੇ ਵੀ ਨੇ, ਹੋਰ ਬਹੁਤ ਸਾਰੇ ਮੇਰੇ ਸਾਡੇ ਫੋਨਾਂ ਦੇ ਵਿੱਚ ਨੰਬਰ ਸੇਵ ਨੇ। ਕੋਈ ਮਾਂ ਦਾ ਫੋਨ ਆਉਂਦਾ ਵੀ ਪੁੱਤ, ਮੇਰਾ ਪੁੱਤ ਉੱਥੇ ਆ ਜਾਂ ਮੇਰੀ ਧੀ ਉੱਥੇ ਆ, ਹਨਾ। ਮਤਲਬ ਉਹ ਸਾਰੀਆਂ ਗੱਲਾਂ ਨੂੰ ਸੁਣ ਕੇ ਅਸੀਂ ਵੀ ਕੋਈ ਏਡੇ, ਸਾਡੀ ਕੋਈ ਸੰਸਥਾ ਇੱਕ ਬਹੁਤ ਇੰਟਰਨੈਸ਼ਨਲ ਲੈਵਲ ਦੀ ਕੋਈ ਸੰਸਥਾ ਨਹੀਂ ਵੀ ਅਸੀਂ ਇਸ ਤਰ੍ਹਾਂ ਦਾ ਕਰ ਸਕੀਏ ਕੁਛ। ਹੁਣ ਇਸ ਵੀਰ ਦੀ ਪਾਸਪੋਰਟ ਦੀ ਜਿਹੜੀ ਡੇਟ ਆ, 5 ਤਰੀਕ ਨੂੰ ਐਕਸਪਾਇਰ ਹੋਣੀ ਆ ਤੇ 2 ਤਰੀਕ ਨੂੰ ਅਸੀਂ ਇਹਦੀ ਫਲਾਈਟ ਆ। ਹੁਣ waheguru ਕਿਰਪਾ ਕਰੇ ਕੱਲ ਨੂੰ ਅਸੀਂ ਚੜ੍ਹ ਜਾਈਏ, ਤੇ ਨਹੀਂ ਤਾਂ ਇਹਦੀ ਪਾਸਪੋਰਟ ਦੀ ਡੇਟ ਵੀ ਨਿਕਲ ਜਾਣੀ ਹੈ। ਸੰਦੀਪ ਸਿੰਘ ਆਪਣੇ ਪਿੰਡ ਡਾਲੇ, ਜ਼ਿਲ੍ਹਾ ਮੋਗਾ, ਤੇ ਉੱਥੇ ਪਹੁੰਚ ਸਕੇ। ਡਾਲਾ ਤੁਹਾਡੇ ਦੋ ਡਾਲੇ ਆ, ਕਿਹੜਾ ਡਾਲਾ ਤੁਹਾਡੇ ਨਾਲ?
ਇੱਕ ਤਾਂ ਡੱਲਾ ਪੈਂਦਾ ਹੈ, ਇੱਕ ਡਾਲਾ ਪੈਂਦਾ ਸਾਡਾ।
ਗੁੱਗੀਪੁਰ ਕੋਲ ਡਾਲਾ ਜਿਹੜਾ, ਹਾਂ, ਉਹ ਡਾਲਾ, ਠੀਕ ਹੈ, ਠੀਕ।
ਹਾਂ।
waheguru ਮਿਹਰ ਕਰਨ ਜੀ, ਕਰਿਓ ਅਰਦਾਸ ਬੇਨਤੀ ਸਾਡੇ ਛੋਟੇ ਭਰਾ ਵਾਸਤੇ। ਹੁਣ ਤਕੜਾ ਹੋ ਜਾ ਫਿਰ, ਹਨਾ?
ਹਾਂਜੀ।
ਹੋਏਗਾ ਤਕੜਾ ਨਾ?
ਹਾਂਜੀ।
ਚਲ ਪਹਿਲਾਂ ਉੱਠ ਕੇ ਖੜਾ ਹੋ ਕੇ ਦਿਖਾ ਮੈਨੂੰ ਯਾਰ ਇੱਕ ਵਾਰ, ਮੈਂ ਦੇਖਾਂ ਨਾ ਸਹੀ ਤੈਨੂੰ। ਵੀਰ ਦੱਸਦਾ ਵੀ ਮੇਰਾ ਭਾਰ ਅੱਧਾ ਹੀ ਰਹਿ ਗਿਆ, ਲੱਕ ਤੇ ਪੈਂਟ ਨਹੀਂ ਖੜਦੀ, ਸਰੀਰ ਦੇ ਵਿੱਚ ਜਾਨ ਨਹੀਂ, ਹੱਡੀਆਂ ਦਾ ਇੱਕ ਮੁੱਠ ਬਣ ਕੇ ਰਹਿ ਗਿਆ, ਜਿਹੜਾ ਵੱਡੇ ਸੁਪਨੇ ਲੈ ਕੇ ਆਇਆ ਸੀ ਆਪਦੇ ਭਾਰ ਤੋਂ ਵੀ। ਅੱਜ ਹਾਂ, ਕਿਵੇਂ ਸੰਦੀਪ? ਜੱਫੀ ਪਾ ਪਹਿਲਾਂ ਯਾਰ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ। ਜਦੋਂ ਆਇਆ ਸੀ ਇਹਨੇ ਟੈਟੂ ਟੂਟੂ ਬੜੇ ਸੋਹਣੇ ਬਣਾਏ ਸੀ ਸੰਦੀਪ ਨੇ, ਹਨਾ? ਕੀ ਲਿਖਿਆ ਵਾ?
ਸੰਦੀਪ ਹੀ ਲਿਖੀ।
ਸੰਦੀਪ ਹੀ ਹੈ ਹਨਾ, ਸੰਦੀਪ ਗਿੱਲ। ਜਿਵੇਂ ਬੱਚਿਆਂ ਦੇ ਬਹੁਤ ਸਾਰੇ ਸੁਪਨੇ ਹੁੰਦੇ ਆ, ਉੱਦਾਂ ਸੰਦੀਪ ਦੇ ਵੀ ਬਹੁਤ ਸਾਰੇ ਸੁਪਨੇ ਸੀ। ਇਹਨਾਂ ਸੁਪਨਿਆਂ ਨੂੰ ਅਸੀਂ ਰਲ ਮਿਲ ਕੇ ਥੋੜਾ ਜਿਹਾ ਵੀ ਸੋਹਣਾ ਬਣਾ ਸਕੀਏ, ਬਸ ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ, ਅਕਾਲ ਪੁਰਖ waheguru ਸਾਡੇ ਤੇ ਕਿਰਪਾ ਕਰਨ, ਅਸੀਂ ਆਪਣੇ ਛੋਟੇ ਭਰਾ ਨੂੰ ਆਪਣੇ ਦੇਸ਼ ਲੈ ਕੇ ਜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰਾ ਬਹੁਤ ਸ਼ੁਕਰੀਆ ਭੈਣ, ਸੱਚੀ ਦਿਲ ਤੋਂ।
ਨਹੀਂ, ਮੇਰਾ ਨਹੀਂ, ਮੇਰਾ ਤਾਂ।
ਨਹੀਂ ਚਲੋ ਤੇਰਾ ਤਾਂ ਫਰਜ਼ ਸੀ ਵੈਸੇ, ਪਰ ਅਸੀਂ ਇੱਕ ਜਿਹੜੀ society 'ਚ ਰਹਿੰਦੇ ਹਾਂ, ਉਹਦੇ ਮੁਤਾਬਕ ਜਿਹੜਾ ਮੈਂ ਤੁਹਾਨੂੰ ਦੇਖਿਆ ਨਾ, ਅੱਜ ਕੱਲ੍ਹ ਬੜੇ ਘੱਟ ਨੇ ਲੋਕ ਜਿਹੜੇ ਇਸ ਤਰ੍ਹਾਂ ਦੀ ਡੈਡੀਕੇਸ਼ਨ ਦੇ ਨਾਲ ਨਾ ਸਪੋਰਟ ਕਰਦੇ ਨੇ। ਤੇ ਸ਼ੁਕਰੀਆ ਤੁਹਾਡਾ। ਤੇ ਹੁਣ ਸੰਦੀਪ ਚੱਲੀਏ ਹੈਂ?
ਵਾਈਫ ਨੂੰ ਲੈ ਜਾ ਏਅਰਪੋਰਟ ਤੱਕ।
ਹਾਂ ਹਾਂ, ਨਾਲ ਜਾਊ ਭੈਣ। ਬੋਲੇ ਸੋ ਨਿਹਾਲ। ਅੱਛਾ, ਮੈਂ ਹੁਣ ਪਛਾਣਿਆ ਜਦੋਂ ਦੱਸਿਆ ਨਮਸਤੇ ਵੱਲ ਆ। ਤੇ ਹੁਣ ਸੰਦੀਪ ਨੂੰ ਜੀ ਅਸੀਂ ਗੱਡੀ 'ਚ ਬਿਠਾ ਲਿਆ ਵਾ, ਤੇ ਸੰਦੀਪ ਵਾਸਤੇ ਇਹ ਇੱਕ ਅਲੱਗ ਤਰ੍ਹਾਂ ਦਾ ਐਕਸਪੀਰੀਅੰਸ ਆ ਪਿਛਲੇ 4 ਸਾਲਾਂ ਤੋਂ। ਤੇ ਅਸੀਂ ਬਹੁਤ ਆਪਣੇ ਆਪ ਨੂੰ ਲੱਕੀ ਸਮਝਦੇ ਹਾਂ ਵੀ ਅਸੀਂ ਕੈਨੇਡਾ ਤੋਂ ਇੱਕ ਵੀਰ ਨੂੰ ਆਪਣੇ ਨਾਲ, ਇੱਕ ਆਪਣੇ ਭਰਾ ਨੂੰ ਨਾਲ ਲੈ ਕੇ ਜਾ ਰਹੇ ਹਾਂ। ਨਹੀਂ ਸਾਡੀ ਇੰਨੀ ਹੈਸੀਅਤ ਕੀ ਵੀ ਅਸੀਂ ਕਿਸੇ ਨੂੰ ਕੈਨੇਡਾ ਤੋਂ ਲੈ ਕੇ ਜਾਈਏ, ਅਸੀਂ ਤਾਂ ਖੁਦ ਵੀ ਨਹੀਂ ਆ ਸਕਦੇ ਸੀ। ਵਾਹਿਗੁਰੂ ਕਿਰਪਾ ਕਰੇ, ਸਮੇਂ ਨਾਲ ਜਹਾਜ਼ ਚੜ੍ਹ ਕੇ ਅਸੀਂ ਫਟਾਫਟ ਪਹੁੰਚੀਏ ਇੰਡੀਆ ਨੂੰ ਜੀ। ਚੱਲੀਏ ਸੰਦੀਪ?
ਹਾਂਜੀ।
ਚੱਲ ਫਿਰ ਚੱਲੀਏ।
ਜਗਾਰਾ ਛੱਡ ਦੇ ਫਿਰ।
ਜਕਾਰਾ ਛੱਡ ਇੱਕ ਛੋਟਾ ਜਿਹਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਲਾ ਸੰਦੀਪ ਸਿੰਘ, ਤੁਸੀਂ ਵੀ ਲਾ।
ਉਹ ਆਪਣੇ ਉਹ ਤਾਂ ਬਾਈ ਤੋਂ ਲੈ ਲਓ।
ਠੀਕ ਆ, ਬਹੁਤ ਸਿਆਣੀ ਕੁੜੀ ਬਹੁਤ ਬੇਟੀ। Thank you so much, thank you. ਰੋਣਾ ਨਹੀਂ, ਰੋਣਾ ਨਹੀਂ, ਠੀਕ ਆ? ਕੋਈ ਗੱਲ ਨਹੀਂ, ਜ਼ਿੰਦਗੀ ਦੇ ਵਿੱਚ ਵਾਧੇ ਘਾਟੇ ਬਹੁਤ ਵਾਰ ਹੁੰਦੇ ਆ, ਹਨਾ? ਆਪਣੇ ਨਾਲ ਵੀ ਹੋਇਆ, ਅੱਗੋਂ ਹੋ ਜੂ ਠੀਕ, ਸਭ ਕੁਝ ਠੀਕ ਹੋ ਜਾਣਾ, ਠੀਕ ਆ?
ਹਾਂਜੀ, ਅਸੀਂ ਹੁਣ ਪਲੇਨ ਦੇ ਵਿੱਚ ਬੈਠਣ ਲੱਗੇ ਹਾਂ ਜੀ। ਸੰਦੀਪ, ਮੈਂ ਤੇ ਚਰਨਪ੍ਰੀਤ ਸਿੰਘ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
बत्तियां जलेंगी और आपको नज़दीकी निकास की दिशा दिखाएंगी।
ਸੰਦੀਪ, ਕਿਵੇਂ ਆ ਫਿਰ, ਚੱਲੀਏ?
आपका नज़दीकी आपातकालीन निकास हो सकता है।
ਲੈ ਹਰਪ੍ਰੀਤ, ਚੱਲਿਆ ਸੰਦੀਪ ਸਾਡੇ ਨਾਲ ਭਾਈ। ਨਿਹਾਲ, ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਕਿਵੇਂ ਆ? ਇੰਡੀਆ ਦੀ ਧਰਤੀ ਤੇ ਪੈਰ ਲੱਗ ਗਿਆ ਗਿਆ ਹੈਂ, ਕੈਨੇਡਾ ਤੋਂ ਉੱਡੇ ਸੀ, ਇੰਡੀਆ ਪਹੁੰਚ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਆਈਜੀਆਈ ਏਅਰਪੋਰਟ ਤੇ ਪਹੁੰਚ ਗਏ ਜੀ, ਇੰਦਰਾ ਗਾਂਧੀ ਏਅਰਪੋਰਟ ਦਿੱਲੀ। ਤੇ ਸਾਡਾ ਭਰਾ ਸੰਦੀਪ ਨੂੰ ਅਸੀਂ ਲੈ ਆਏ ਹਾਂ ਨਾਲ, ਥੱਕ ਗਿਆ ਸੀ ਥੋੜਾ ਜਿਹਾ ਵੀਲ ਚੇਅਰ ਤੇ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਉਹ ਸਰਪੰਚਾ, ਕਿਵੇਂ ਆ? ਹਾਂ, ਉਹ ਕੌਣ ਆ ਗਿਆ ਪਿੱਛੇ? ਉਹ ਕੌਣ ਆ ਗਿਆ? ਪੈਰੀਂ ਹੱਥ ਲਾ ਬੇਬੇ ਦੇ। ਵਾਹਿਗੁਰੂ ਜੀ ਕੀ ਫਤਿਹ। ਸ਼ੁਕਲੇ ਬਾਈ, ਕੀ ਹਾਲ ਨੇ? ਠੀਕ ਹੋ?
ਠੀਕ ਆ।
ਹਾਂ, ਇੱਧਰ ਗੱਲ ਕਰ ਲਈਏ ਪਹਿਲਾਂ। ਕਿਵੇਂ ਆ ਪੁੱਤ, ਕਿਵੇਂ ਲੱਗਿਆ ਮਾਂ ਨੂੰ ਮਿਲ ਕੇ? ਆ ਗੱਲ 'ਚ ਰੱਖਣਾ ਕੋਈ ਨਾ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਮਾਂ, ਸਤਿ ਸ੍ਰੀ ਅਕਾਲ।
ਤੁਹਾਡਾ ਧੰਨਵਾਦ ਜੀ, ਧੰਨਵਾਦ ਬਹੁਤ ਮਹਾਰਾਜ।
ਧੰਨਵਾਦ ਮਾਂ ਬਾਬੇ ਨਾਨਕ ਦਾ, ਸੱਚੇ ਪਾਤਸ਼ਾਹ ਜਿਹਨੇ ਸਾਡੇ ਛੋਟੇ ਭਰਾ ਨੂੰ ਉੱਥੋਂ ਕੱਢ ਕੇ ਇੱਥੇ ਆਪਣੀ ਮਾਂ ਦੀ ਬੁੱਕਲ 'ਚ ਭੇਜਿਆ।
ਮੈਂ ਤੁਹਾਡਾ ਦੇਣ ਨਹੀਂ ਦੇ ਸਕਦੀ ਜੀ, ਦੇਣ ਨਹੀਂ।
ਅਸੀਂ ਕੌਣ ਸੀ ਮਾਂ, ਅਸੀਂ ਤਾਂ ਇੱਥੇ ਤੱਕਰ ਜਾਣ ਜੋਗੇ ਵੀ ਨਹੀਂ।
ਹਾਂਜੀ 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 ਹਾਂਜੀ।
ਉੱਥੋਂ ਕੈਨੇਡਾ ਤੋਂ ਲੈ ਕੇ ਆਉਣਾ ਔਰ ਕਿਰਾਇਆ ਭਾੜਾ, ਇਹ ਸਭ ਵਾਹਿਗੁਰੂ ਦੀ ਕਿਰਪਾ, ਅਸੀਂ ਨਹੀਂ ਕੀਤਾ ਜੀ, ਇਹ ਮਹਾਰਾਜ ਨੇ।
ਹਾਂ, ਲੈ ਕੇ ਆਏ ਆ ਤੁਸੀਂ। ਹਾਂਜੀ, ਸਾਰਾ ਕੀਤਾ ਤੁਸੀਂ ਜੀ, ਕੋਈ ਨਹੀਂ, ਕਿਸੇ ਨੇ ਬਾਂਹ ਨਹੀਂ ਫੜੀ ਜੀ ਸਾਡੀ, ਕਿਸੇ ਨੇ ਬਾਂਹ ਨਹੀਂ ਫੜੀ।
ਹਾਂ, ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਫੜੀ ਆ ਬਾਂਹ ਹੁਣ ਵੀ।
ਉੱਥੇ ਹੀ ਤੜਫੀ ਜਾਂਦਾ ਸੀ ਜਵਾਕ, ਉੱਥੇ ਹੀ ਤੜਫੀ ਜਾਂਦਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਵੀ ਸਾਡੇ ਨੌਜਵਾਨ ਬੱਚੇ ਬੱਚੀਆਂ ਕੈਨੇਡਾ ਜਾਣ ਵਾਸਤੇ ਬਹੁਤ ਤਤਪਰ ਰਹਿੰਦੇ ਨੇ, ਬਹੁਤ ਉਹਨਾਂ ਦੇ ਮਨ ਦੇ ਵਿੱਚ ਭਾਵਨਾਵਾਂ ਰਹਿੰਦੀਆਂ, ਸੁਪਨੇ ਰਹਿੰਦੇ ਆ ਵੀ ਅਸੀਂ ਕੈਨੇਡਾ ਜਾਈਏ। ਇਦਾਂ ਹੀ ਇਹ ਵੀਰ ਵੀ ਸਾਡਾ ਸੰਦੀਪ 2019 ਦੇ ਵਿੱਚ ਕੈਨੇਡਾ ਗਿਆ ਸੀ ਵਿਆਹ ਕਰਾ ਕੇ ਆਪਣੀ ਵਾਈਫ ਦੇ ਨਾਲ ਐਜ ਏ ਸਪਾਊਸ।
ਉੱਥੇ ਜਾਣ ਤੋਂ ਪਹਿਲਾਂ ਵੀ ਇੱਥੇ ਫੈਮਿਲੀ 'ਚ ਬਹੁਤ ਸਾਰੀਆਂ ਸਮੱਸਿਆਵਾਂ ਸੀ। ਫਾਦਰ ਦੀ ਡੈਥ ਹੋ ਗਈ ਸੀ, ਫਾਦਰ ਨਸ਼ੇ ਜ਼ਿਆਦਾ ਕਰਦੇ ਸੀ, ਤਾਂ ਜ਼ਮੀਨ ਵੀ ਵਿਕ ਗਈ ਸੀਗੀ। ਜ਼ਮੀਨ ਜਮੂਨ ਵੇਚ ਕੇ ਜਿੰਨਾ ਕੁ ਪੈਸਾ ਸੀਗਾ ਲਾ ਕੇ ਕੈਨੇਡਾ ਚਲਾ ਗਿਆ ਵਿਆਹ ਕਰਾ ਕੇ। ਉੱਥੇ ਜਾਣ ਤੋਂ ਬਾਅਦ ਘਰ 'ਚ ਹੋਰ ਇੱਕ ਦੋ ਟਰਬਲ ਆ ਗਏ, ਦਾਦੇ ਦੀ ਡੈਥ ਹੋ ਗਈ, ਦਾਦੇ ਦੇ ਭਰਾ ਦੀ, ਦਾਦੀ ਦੀ। ਤਾਂ ਇਹ 1.5-2 ਸਾਲ ਤਾਂ ਉੱਥੇ ਕੰਮ ਕਰਦਾ ਰਿਹਾ। ਉਸ ਤੋਂ ਬਾਅਦ ਇਹ ਡਿਪਰੈਸ਼ਨ ਚਲਾ ਗਿਆ ਤੇ ਡਿਪਰੈਸ਼ਨ 'ਚ ਐਸਾ ਗਿਆ, ਤੁਹਾਨੂੰ ਪਤਾ ਅੱਜ ਕੱਲ੍ਹ ਸਮਾਜ ਕਿੱਦਾਂ ਦਾ, ਕੈਨੇਡਾ ਦੇ ਵਿੱਚ ਤਾਂ ਸਾਰੇ ਬੰਦੇ ਬਿਜ਼ੀ ਬਹੁਤ ਨੇ ਉੱਥੇ, ਹਨਾ। ਨੋ ਡਾਊਟ ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਚੰਗੇ ਲੋਕ ਵੀ ਉੱਥੇ ਬੜਾ ਚੰਗਾ ਵੀ ਕਰ ਰਹੇ ਨੇ ਕੰਮ society ਲਈ, ਆਪਣੇ ਭਾਈਚਾਰੇ ਲਈ, ਪਰ ਇਸ ਤਰ੍ਹਾਂ ਦੇ ਬਹੁਤ ਸਾਰੇ ਨੌਜਵਾਨ ਵੀਰ ਤੇ ਭੈਣਾਂ ਨੇ ਜਿਹੜੇ ਉੱਥੇ ਜਾ ਕੇ ਉਸ ਰਫਤਾਰ ਦੇ ਨਾਲ ਸਮੇਂ ਦੇ ਹਾਣੀ ਨਹੀਂ ਬਣ ਸਕੇ ਤੇ ਪਿੱਛੇ ਰਹਿ ਗਏ ਕਿਤੇ ਨਾ ਕਿਤੇ। ਉੱਥੇ ਫਿਰ ਆਪਣਿਆਂ ਨੇ ਵੀ ਨਹੀਂ ਕਿਸੇ ਨੇ ਸਾਥ ਦਿੱਤਾ, ਦੋਸਤ ਮਿੱਤਰ ਵੀ ਛੱਡ ਗਏ। ਧੰਨਵਾਦ ਕੱਲਾ ਉਸ ਧੀ ਦਾ, ਪ੍ਰਭਜੋਤ ਕੌਰ, ਜਿਹੜੀ ਇਹਦੀ ਪਤਨੀ ਆ, ਉਹ ਪਿਛਲੇ 6 ਸਾਲਾਂ ਤੋਂ ਇਹਦੇ ਨਾਲ ਆ ਲਗਾਤਾਰ, ਤੇ ਪਿਛਲੇ 4 ਸਾਲਾਂ ਤੋਂ ਇਹ ਬੇਸਮੈਂਟ ਦੇ ਵਿੱਚ ਅੰਦਰ ਪਿਆ, ਉਹ ਰੋਟੀ ਦੇ ਰਹੀ ਆ, ਕੰਮ ਕਰਦੀ ਆ, ਔਰ ਸਾਰਾ ਦਿਨ ਇਹ ਪਿਆ ਅੰਦਰ ਬਸ ਅਪਸੈਟ ਹੋਣ ਕਰਕੇ ਲੈਟਰਿਨ ਬਾਥਰੂਮ ਦਾ ਵੀ ਇਹਨੂੰ ਔਖਾ ਜਾਣਾ, ਬਾਥਰੂਮ ਵੀ ਬੋਤਲ ਦੇ ਵਿੱਚ ਹੀ ਕਰਦਾ ਸੀਗਾ, ਬਾਥਰੂਮ ਵੀ ਨਹੀਂ ਜਾ ਹੁੰਦਾ ਸੀਗਾ ਉੱਠ ਕੇ, ਇੰਨਾ ਵੀਕ ਸੀਗਾ ਔਰ ਡਰ ਇੰਨਾ ਸੀ, ਬਾਰ-ਬਾਰ ਐਂਬੂਲੈਂਸ ਨੂੰ ਕਾਲ ਕਰੀ ਜਾਂਦਾ ਸੀ। 22-23 ਹਜ਼ਾਰ ਡਾਲਰ ਦਾ ਐਂਬੂਲੈਂਸ ਵਾਲਿਆਂ ਦਾ ਬਣਿਆ ਪਿਆ ਵਾ ਜਦੋਂ ਬਾਰ-ਬਾਰ ਐਂਬੂਲੈਂਸ ਬੁਲਾਉਂਦਾ ਸੀ। ਇੱਕ ਧੰਨਵਾਦ ਆ ਸਾਡੇ ਇਸ਼ਪ੍ਰੀਤ ਵੀਰ ਹੁਣਾਂ ਦਾ, ਅਨਮੋਲ NGO ਤੋਂ ਆ, ਉਹਨਾਂ ਤੱਕ ਮਾਤਾ ਜੀ ਨੇ ਅਪਰੋਚ ਕੀਤੀ ਸੀ ਤੇ ਉਹ ਉੱਥੇ ਵੀ ਮਦਦ ਕਰਾਉਂਦੇ ਰਹੇ ਦਵਾਈ ਦਾਰੂ ਦੇ ਵਿੱਚ ਇਹਦੀ ਵੀਰ ਦੀ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਭ ਤੋਂ ਵੱਡੀ ਕਿਰਪਾ ਕਰਕੇ ਇਸ ਵੀਰ ਦੀ ਸੇਵਾ ਲਈ। ਤੇ ਜਦੋਂ ਅਸੀਂ ਵੀਰ ਦੇ ਘਰ ਗਏ ਨਾ, ਬੇਸਮੈਂਟ 'ਚ ਜੀ, ਉਹ ਤਸਵੀਰਾਂ ਵੀ ਤੁਸੀਂ ਦੇਖਿਓ ਕਿਵੇਂ ਵੀਰ ਥੱਲੇ ਹੀ ਗੱਦਾ ਲੱਗਿਆ ਹੋਇਆ ਸੀ, ਬਸ ਉਹਦੇ ਤੇ ਪਿਆ ਸੀ। ਔਰ 4 ਸਾਲਾਂ ਤੋਂ ਇਦਾਂ ਹੀ, 1.5 ਸਾਲ ਹੋ ਗਿਆ, ਵੀਰ ਆਪ ਦੱਸਦਾ ਵੀ 1.5 ਪੌਣੇ 2 ਸਾਲ ਹੋ ਗਏ ਮੈਂ ਨਹਾਤਾ ਨਹੀਂ, ਪਾਣੀ ਤੋਂ ਡਰ ਲੱਗਦਾ, ਮੂੰਹ ਤੇ ਪਾਣੀ ਮਾਰ ਲੈਂਦਾ, ਵਾਲਾਂ ਨੂੰ ਪਾਣੀ ਨਾਲ ਧੋ ਲੈਂਦਾ, ਨਹਾਤਾ ਨਹੀਂ ਉੱਥੇ। ਔਰ ਕੋਈ ਐਸਾ ਵੀ ਹੈ ਨਹੀਂ ਸੀ ਜਿਹੜਾ ਫੜ ਕੇ ਕਹੇ ਵੀ ਚੱਲ ਮੈਂ ਤੈਨੂੰ ਨਵਾਉਣਾ, ਕੋਈ ਐਸਾ ਵੀ ਹੈ ਨਹੀਂ ਸੀ ਜਿਹੜਾ ਇਹਨੂੰ ਫੜ ਕੇ ਕਹੇ ਵੀ ਚੱਲ ਬੈਠ ਗੱਡੀ 'ਚ ਆਪਾਂ ਘੁੰਮ ਕੇ ਆਈਏ, ਕੋਈ ਐਸਾ ਵੀ ਹੈ ਨਹੀਂ ਸੀ ਜਿਹੜਾ ਇਹਨੂੰ ਸੂਰਜ ਦੇ ਵੀ ਦਰਸ਼ਨ ਕਰਾ ਸਕੇ। ਜਦੋਂ ਪਰਸੋਂ ਅਸੀਂ ਗਏ, ਘਰੋਂ ਇਹਨੂੰ ਉਠਾਇਆ, ਗੱਡੀ 'ਚ ਬਿਠਾਇਆ, ਉੱਥੇ ਸੁਪਰ ਸਟੋਰ ਲੈ ਕੇ ਗਏ ਵੀ ਚੱਲ ਆਪਾਂ ਕੋਈ ਟੀ-ਸ਼ਰਟਾਂ ਲੈ ਲਈਏ, ਕੁਝ ਕੱਪੜੇ ਲੈ ਲਈਏ। ਜਦੋਂ ਸੁਪਰ ਸਟੋਰ ਦੇ ਬਾਹਰ ਉਤਰੇ ਜਾ ਕੇ, ਵੀਰ ਕਹਿੰਦਾ ਬਾਈ ਮੈਂ ਅੱਜ ਘੱਟੋ ਘੱਟ 3 ਸਾਲਾਂ ਬਾਅਦ ਸੂਰਜ ਦੇਖਿਆ।
ਲੈ ਲੈ ਦੁਖੀ ਦਰਸ਼ਨ।
ਕਹਿੰਦਾ ਮੈਂ ਆਉਂਦਾ ਪਿਆ ਸੀ, ਐਂਬੂਲੈਂਸ ਵਾਲੇ ਮੈਨੂੰ ਚੱਕ ਕੇ ਲੈ ਜਾਂਦੇ ਸੀਗੇ, ਉਹ ਛੱਡ ਜਾਂਦੇ ਸੀਗੇ, ਨਹੀਂ ਤਾਂ ਅੰਦਰ ਹੀ ਚੈੱਕ ਕਰਕੇ ਉੱਥੇ ਦਵਾਈ ਦੂਈ ਦੇ ਜਾਂਦੇ ਸੀ, ਮੈਂ ਉੱਥੇ ਹੀ ਪਿਆ ਸੀ ਅੰਦਰ ਹੀ। ਬਸ ਅਰਦਾਸ ਕਰਿਓ ਇਹ ਵੀਰ ਉੱਠ ਕੇ ਖੜਾ ਹੋ ਸਕੇ, ਆਪਣੀ ਮਾਂ ਦੀ ਸੇਵਾ ਕਰ ਸਕੇ, ਕਿਉਂਕਿ ਇਹਦੀ ਮਾਂ ਨੇ ਬਹੁਤ ਪਾਪੜ ਵੇਲੇ ਇਹਦੀ ਪਿੱਛੇ, ਕਿਹਦਾ ਮੂਹਰੇ ਹੱਥ ਨਹੀਂ ਅੱਡੇ ਇਸ ਮਾਂ ਨੇ। ਇੱਥੋਂ ਲੋਕਾਂ ਨੂੰ ਕਹਿ ਕਹਿ ਕੇ ਉੱਥੇ ਮਦਦ ਕਰਾਉਂਦੀ ਰਹੀ, ਜੇਬ 'ਚ ਇੱਕ ਰੁਪਈਆ ਨਹੀਂ ਸੀ, ਲੋਕਾਂ ਨੂੰ ਕਹਿ ਕੇ ਡਾਲਰਾਂ 'ਚ ਮਦਦ ਕਰਾਉਣੀ।
ਹਾਂਜੀ।
ਤੁਸੀਂ ਸੋਚ ਕੇ ਦੇਖੋ ਵੀ ਕਿੰਨੀ ਕੁ ਮਾਂ ਨੇ ਵਿਚਾਰੀ ਨੇ ਤਪੱਸਿਆ ਕੀਤੀ।
ਆਇਸ਼ੂ ਵੀਰ ਜੀ ਵੀ ਕਰਵਾਉਂਦੇ ਰਹੇ। ਹਾਂਜੀ।
ਤੇ ਇੱਕ ਹੋਰ ਬੇਨਤੀ, ਇਸ ਵੀਡੀਓ ਨੂੰ ਦੇਖ ਕੇ ਜਾਗਰੂਕ ਵੀ ਹੋਇਓ, ਅਵੇਅਰ ਵੀ ਹੋਇਓ। ਅਮਰਜੀਤ ਕੌਰ ਬੇਬੇ, ਤਕੜੀ ਰਹਿ, ਤੰਦਰੁਸਤ ਰਹਿ, ਤੇਰੇ ਪੁੱਤ ਨੇ ਤੈਨੂੰ ਬਹੁਤ ਹਜੇ ਖੁਸ਼ੀਆਂ ਦੇਣੀਆਂ। ਕਿਉਂ ਸੰਦੀਪ, ਦੇਣੀਆਂ ਨਾ ਮਾਂ ਨੂੰ ਖੁਸ਼ੀਆਂ?
ਹਾਂਜੀ ਹਾਂਜੀ। ਹਾਂ, ਮੇਰੇ ਪੁੱਤ, ਮੇਰਾ ਪੁੱਤ।
ਇਹਦੀਆਂ ਵੀਰ ਦੀਆਂ ਤਸਵੀਰਾਂ ਦੇਖੋ, ਜਦੋਂ ਗਿਆ ਸੀ ਕਿੰਨਾ ਸੋਹਣਾ ਸੁਨੱਖਾ ਸੀ, ਕਿੰਨਾ ਸੋਹਣੀ ਸਿਹਤ ਸੀ ਇਹਦੀ, ਤੇ ਹੁਣ 45 44 ਕਿਲੋ ਦਾ ਰਹਿ ਗਿਆ। ਤੇ ਜਦੋਂ ਗਿਆ ਸੀ ਕਹਿੰਦਾ ਮੈਂ 62 ਕਿਲੋ ਤੱਕ ਸੀਗਾ ਮੇਰਾ ਵਜ਼ਨ।
ਬਹੁਤ ਸੋਹਣੀ ਸਿਹਤ ਸੀ।
ਕੋਈ ਨਾ, ਦੁਬਾਰਾ ਬਣੂਗੀ।
ਸਤਿ ਸ੍ਰੀ ਅਕਾਲ।
ਪਛਾਣਦਾ ਬੰਦੇ ਨੂੰ ਇਸ਼ੂ ਕਿਹੜਾ ਦੋਨਾਂ ਚੋਂ ਹੈ ਬਈ? ਇਸ਼ੂ ਕਿਹੜਾ ਵਾ ਦੋਨਾਂ ਚੋਂ ਸੰਦੀਪ?
ਆ ਸਿਆਣ ਤੇ ਆ ਸਿਆਣ ਬਸ।
ਅੱਛਾ ਠੀਕ ਹੈ, ਚਲੋ।
ਤੁਹਾਨੂੰ ਰੱਬ ਨੇ ਮਿਲਵਾਇਆ, ਰੱਬ ਆਈ ਆਪਣਾ ਇਹ, ਠੀਕ ਹੈ ਜੀ। ਮਤਲਬ ਕਿ
waheguru ਕਰਾਉਣ ਵਾਲਾ ਪੁੱਤ, ਅਸੀਂ ਤਾਂ ਕੌਣ ਆ, ਮਹਾਰਾਜ ਨੇ ਕਿਰਪਾ ਕੀਤੀ ਆ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਆ।
ਹਾਂਜੀ, ਮਾਂ ਘੜੀ ਘੜੀ ਉਡੀਕਦੀ ਸੀਗੀ ਇੱਕ ਇੱਕ ਮਿੰਟ ਵੀ ਆਹ ਕਿੱਥੇ ਪਹੁੰਚ ਗਏ, ਕਿੱਥੇ ਹੋ ਗਏ ਮਤਲਬ।
ਹਾਂਜੀ, ਉਹੀ ਗੱਲ ਆ, ਬਸ ਰਾਤ ਸਾਰੀ ਰਾਤ ਸੁੱਤੀ ਨਹੀਂ ਮੈਂ, ਆਈ ਹੋ ਮੈਂ ਛੇਤੀ ਜਾ ਵੜਾਂ, ਛੇਤੀ ਮਿਲਣਾ ਬਸ। 6 ਸਾਲ ਬਾਅਦ ਆਏ ਸੀ ਵੀ ਕਦੋਂ ਮੈਨੂੰ ਮਿਲ ਪਵੇ।
ਹੂੰ ਹੂੰ
ਨਹੀਂ, ਬਹੁਤ ਚੰਗੀ ਗੱਲ ਹੈ ਇਸ਼ੂ ਪੁੱਤ, ਬਹੁਤ ਵਧੀਆ ਕੀਤਾ ਤੁਸੀਂ,
ਮੈਂ ਦੇਣ ਨਹੀਂ ਦੇ ਸਕਦੀ, ਦੇਣ ਨਹੀਂ ਦੇ ਸਕਦੀ ਇਹਨਾਂ ਦਾ।
ਬਾਈ ਤੁਹਾਡੇ ਤੋਂ ਹੌਸਲਾ, ਤੁਹਾਡੀ ਇੰਸਪੀਰੇਸ਼ਨ ਹੋਈ ਤੁਸੀਂ ਬਾਈ ਜੀ, ਪਤਾ
ਹਾਂਜੀ
ਸਭ ਉਹਦੀ ਮਿਹਰ ਆ,
ਨਹੀਂ ਪਿੱਛੇ ਹੈ ਜੀ,
ਹਾਂਜੀ
ਆਪੇ ਆਪ ਕਰਾਉਂਦਾ
ਤੁਸੀਂ ਨਾਲ ਦੇਖ ਲਓ।
ਹਾਂਜੀ।
ਬੱਚੇ,
ਫਿਰ ਮੈਨੂੰ ਸੀਗਾ ਜੀ ਹੋਰ ਤਾਂ ਸਾਰੇ ਰਸਤੇ ਬੰਦ ਨੇ, ਬਾਈ ਜੀ ਕੋਲ ਫਰਿਆਦ ਮੈਂ ਤੁਹਾਡੇ ਕੋਲ ਲਾਈ ਜੀ, ਫਿਰ ਦੇਖ ਲਓ ਕਿਸੇ ਨਾ ਕਿਸੇ ਤਰੀਕੇ ਬਾਈ ਪਹੁੰਚ ਹੀ ਗਿਆ ਇੱਥੇ।
ਤਾਂ ਹੀ ਫਿਰ ਇੱਥੇ ਲੈ ਕੇ ਆਏ। ਹਾਂ,
ਮਹਾਰਾਜ ਸਬੱਬ ਬਣਾਉਂਦੇ ਨੇ ਹਨਾ।
ਹਾਂ ਬਸ ਤੂੰ ਅੱਧਾ ਤਾਂ ਇਹ ਠੀਕ ਤੁਹਾਨੂੰ ਮਿਲ ਕੇ ਹੀ ਹੋ ਗਿਆ ਬਾਈ ਜੀ ਬਸ।
ਤਾਂ ਹੀ ਲੈ ਕੇ ਆਏ, ਇਹਨੇ ਆਉਣਾ ਵੀ ਨਹੀਂ ਸੀ ਹੋਰ ਕਿਸੇ ਦਾ। ਮਿਲ ਕੇ ਹੀ ਹੋ ਗਿਆ, ਦੱਸਦਾ ਸੀ, ਕਹਿੰਦਾ ਮੈਂ ਠੀਕ ਹੋ ਗਿਆ ਉਹਦੇ ਮਿਲ ਕੇ ਹੀ ਬਸ। ਇਹਨੂੰ ਪਿਆਰ ਦੀ ਵੀ ਲੋੜ ਸੀ ਨਾ ਵੀ ਕੋਈ ਮੈਨੂੰ ਬਾਹਰ ਲੈ ਕੇ ਜਾਵੇ।
ਹਾਂਜੀ ਹਾਂਜੀ, ਕੋਈ ਆਪਣੇ ਦੀ ਵੀ ਲੋੜ ਸੀ।
ਤੇ ਹੁਣ ਕਿਵੇਂ ਲੱਗਦਾ ਤੈਨੂੰ ਨਛੱਤਰ ਸਿਆਂ?
ਮਿਲ ਗਿਆ।
ਉਹਦੇ ਪਹਿਲਾਂ ਡਰਦਾ ਸੀ, ਪਲੇਨ 'ਚ ਵੀ ਬੈਠਿਆ ਨਹੀਂ ਜਾਂਦਾ, ਘਬਰਾਹਟ ਹੁੰਦੀ ਹੈ, ਕੋਈ ਹਾਰਟ ਅਟੈਕ ਹੋ ਜਾਊਗਾ।
ਹੂੰ
ਫਿਰ ਮਤਲਬ ਬਹਿ ਗਿਆ ਜਾ ਕੇ, ਮਤਲਬ ਉੱਥੇ ਮੈਡੀਸਨ ਲਈ ਬੈਠਾ। ਪਹਿਲਾਂ ਤਾਂ ਹੋਇਆ ਵੀ ਸਾਹ ਔਖਾ ਆਉਂਦਾ, ਉੱਤਰ ਜਾ। ਫਿਰ ਨਹੀਂ, ਮੈਂ ਕਿਹਾ ਹੁਣ ਜਾਣਾ ਹੀ ਹੈ, ਕੁਛ ਹੋ ਜਾਏ।
ਹੂੰ
waheguru ਦਾ ਨਾਮ ਲੈ ਕੇ ਬਹਿ ਗਿਆ ਮੈਂ।
ਹਾਂ,
ਹੂੰ
ਅਤੇ ਬਸ ਤੁਸੀਂ ਹੱਲਾਸ਼ੇਰੀ ਦੇ ਗਏ ਨਾਲ ਅਤੇ ਬਸ ਸਫ਼ਰ ਲੰਘ ਗਿਆ ਜੀ
ਹਾਂ ਕੋਈ
ਤੁਹਾਡੇ ਨਾਲ ਹੀ ਆਇਆ, ਹੋਰ ਕਿਸੇ ਨਾਲ ਆਉਣਾ ਵੀ
ਪਤਾ ਹੀ ਨਹੀਂ ਲੱਗਿਆ।
ਨਿਕਲ ਗਿਆ।
ਨਹੀਂ ਸੀ ਇਹਨੇ, ਬਸ ਇਹਨੂੰ ਆਏ ਸੀ ਮੈਨੂੰ ਬਸ।
waheguru ਨੇ ਕਿਰਪਾ ਕੀਤੀ ਮਾਂ। ਅਸੀਂ ਵੀ ਮਾਂ ਕੌਣ ਸੀ ਕੈਨੇਡਾ ਤੋਂ ਜਾ ਕੇ ਲੈ ਕੇ ਆਉਣ ਵਾਲੇ ਹਨ, ਉਹ ਬਾਬੇ ਨੇ ਕਿਰਪਾ ਕੀਤੀ।
ਹਾਂਜੀ ਹਾਂਜੀ ਹਾਂਜੀ, ਬਾਬਾ ਨੇ ਕਿਰਪਾ ਕੀਤੀ। ਹਾਂਜੀ ਹਾਂ ਹਾਂਜੀ ਹਾਂਜੀ
ਜਿਹੜੇ ਉਹ ਭੈਣ ਭਰਾਵਾਂ ਨੇ ਟਿਕਟ ਲੈ ਕੇ ਦਿੱਤੀ, ਉਹਨਾਂ ਨੇ ਸਾਨੂੰ ਇਹ ਵੀ ਕਿਹਾ ਵੀ ਸਾਡਾ ਨਾਮ ਵੀ ਨਹੀਂ ਲੈਣਾ, ਵੀ ਟਿਕਟ ਅਸੀਂ ਲਾਵਾਂਗੇ, ਤੁਸੀਂ ਜਾ ਕੇ ਲੈ ਆਓ।
ਹਾਂਜੀ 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 ਹਾਂਜੀ, ਵੀ ਜਿਹੜਾ ਤੁਸੀਂ ਇੰਨਾ ਕੀਤਾ।
ਬਸ ਦੇਖੋ, ਇੱਥੋਂ ਬੈਠੇ ਬੰਦੇ ਹੀ ਹੈ ਨਾ ਕਹਿ ਕੇ ਕਰਵਾਈ ਜਾਂਦੇ ਸੀ, ਪਰ ਉੱਥੇ ਆਸ-ਪਾਸ ਦੇ ਲੋਕ ਜਮਾਂ ਹੀ ਦੇਖਦੇ ਨਹੀਂ ਸਾਡੇ ਆਂਢ ਗੁਆਂਢ ਕੀ ਹੋ ਰਿਹਾ।
ਹਾਂਜੀ ਹਾਂ। ਨਹੀਂ।
ਕੁਝ ਚੰਗੇ ਲੋਕ ਵੀ ਹੈ ਜਿਨ੍ਹਾਂ ਨੇ ਆਪਣਾ ਚੰਗਾ ਕਿਰਦਾਰ ਪਲੇ ਕੀਤਾ, ਪਰ ਹੋਰ ਵੀ ਜ਼ਰੂਰਤ ਆ ਹੋਰ।
ਹਾਂਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਤਹਿ ਦਿਲੋਂ ਧੰਨਵਾਦ ਆ ਬਹੁਤ ਬਹੁਤ, ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਨੇ ਆਪਣੇ ਦਸਵੰਧ 'ਚੋਂ ਇਹਨਾਂ ਦੀ ਹੈਲਪ ਕੀਤੀ, ਮੈਡੀਸਨ ਦਵਾਈ 'ਤੇ ਵੀਰ ਜਿਉਂਦਾ ਰਿਹਾ। ਅਤੇ ਮਾਂ ਦਾ ਹੌਸਲਾ, ਮਾਂ ਦੀਆਂ ਅਸੀਸਾਂ, ਮਾਂ ਇੰਨੀਆਂ ਅਸੀਸਾਂ ਦਿੰਦੀ ਆ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮਾਂ ਮਤਲਬ ਕਿ ਮਾਂ ਪਿਆਰ ਕਰਦੇ ਆ ਸਾਨੂੰ ਹੈ ਨਾ ਸਭ ਨੂੰ। ਇਹਨਾਂ ਨੇ ਜਦੋਂ ਫੋਨ ਕਰਨਾ ਅਸੀਸਾਂ ਹੀ ਦੇਈ ਜਾਣੀਆਂ, ਪੁੱਤ ਪੁੱਤ ਤੁਹਾਡੇ ਕਰਕੇ ਹੀ ਆ ਪੁੱਤ ਪੁੱਤ। ਫਿਰ ਸਾਨੂੰ ਵੀ ਐਂ ਹੋ ਜਾਂਦਾ ਸੀਗਾ ਵੀ ਮਾਂ ਵਿਚਾਰੀ ਬਹੁਤ ਅੰਦਰੋਂ ਦੁਖੀ ਆ, ਵੀ ਇਹਨਾਂ ਦੀ ਹੈਲਪ ਕਰਨੀ ਬਣਦੀ ਆ। ਫਿਰ ਅਸੀਂ ਡੋਨਰ ਨੂੰ ਦੁਬਾਰਾ ਰਿਕੁਐਸਟ ਕਰਨੀ, ਇਹਨਾਂ ਨੇ ਹੈਲਪ ਕਰਾ ਦੇਣੀ। ਕਿਸੇ ਨੇ ਗਰੋਸਰੀ 'ਚ ਹੈਲਪ ਕੀਤੀ, ਕਿਸੇ ਨੇ ਰੈਂਟ 'ਚ ਹੈਲਪ ਕੀਤੀ, ਜਾਣੀ ਕਿ ਸਾਰਿਆਂ ਨੇ ਕੁਛ ਨਾ ਕੁਛ ਹੈਲਪ ਕਰਦੇ ਰਹੇ। ਇਹਨਾਂ ਦੀਆਂ ਦਿਲੋਂ ਅਸੀਸਾਂ ਦਿੱਤੀਆਂ ਹੋਈਆਂ ਸਾਨੂੰ ਤਾਰ ਦੇਣੀਆਂ।
ਵੀਰੇ, ਆਪਾਂ ਇਹਨਾਂ ਨੂੰ ਮੈਡੀਸਨ ਦਵਾ ਰਹੇ ਸੀਗੇ ਜੀ ਉੱਥੇ Surrey ਦੇ ਵਿੱਚ, ਕਿਉਂਕਿ ਆਪਣੇ ਨਾਲ ਵੀ ਜਿਹੜੇ ਆ ਲੋਕ ਜੁੜੇ ਹੋਏ ਆ ਤੇ ਇਹਨਾਂ ਨੂੰ ਮੈਡੀਸਨ ਮਿਲ ਰਹੀ ਸੀ ਜੀ ਕਾਫੀ 3 ਸਾਲਾਂ ਤੋਂ ਉਹ ਹੈ। ਫਿਰ ਆਪਾਂ ਨੇ ਬਾਈ ਜੀ ਉਹਨਾਂ ਨਾਲ ਗੱਲ ਕੀਤੀ, ਬਾਈ ਜੀ ਉਹਨੇ ਫਿਰ ਖੁਦ ਸੀਗੇ, ਉੱਥੋਂ ਲੈ ਕੇ ਆਏ ਨੇ ਜੀ। ਬਸ, ਧੰਨਵਾਦ।
ਕੀ ਨਾਮ ਤੁਹਾਡਾ?
ਨਛੱਤਰ ਸਿੰਘ। OCD ਵਾ, ਡਿਪਰੈਸ਼ਨ, ਮਤਲਬ ਬਸ।
ਰਹਿੰਦੇ ਕਿੱਥੇ ਸੀਗੇ ਉੱਥੇ?
ਉਹ ਸਾਰੇ ਡੈਲਟਾ, ਪਹਿਲਾਂ Surrey ਰਹਿੰਦੇ ਸੀ, ਫਿਰ ਡੈਲਟਾ।
ਕਿੰਨਾ ਕੋਲ ਰਹਿੰਦੇ?
ਹਾਂਜੀ ਮੇਰੀ ਵਾਈਫ ਸੀ ਤੇ ਉਹਨਾਂ ਦੇ ਦੋ ਬ੍ਰਦਰ ਸੀਗੇ।
ਵਾਈਫ ਸੀ ਉਹਦੀ।
ਮਾਤਾ ਦੇ ਨਹਾਤਿਆਂ ਨੂੰ ਕਿੰਨਾ ਟਾਈਮ ਹੋ ਗਿਆ ਸੀਗਾ?
ਹੈ?
ਨਹਾਤਿਆਂ ਨੂੰ ਕਿੰਨਾ ਟਾਈਮ ਹੋ ਗਿਆ ਸੀ ਇਹਨਾਂ ਨੂੰ?
ਕਿੰਨੀ ਦੇਰ ਬਾਅਦ ਨਹਾਤੇ ਹੋ ਤੁਸੀਂ ਉੱਥੇ ਹੁਣ?
ਤੇ ਮਤਲਬ ਸਿਰ ਮੂੰਹ ਜਿਵੇਂ ਆ ਉਹ ਡੇਲੀ ਮੈਂ ਮਤਲਬ ਜਿਵੇਂ ਟਿਸ਼ੂ ਨਾਲ ਜਾਂ ਤੌਲੇ
ਪ੍ਰੋਪਰ ਕਿੰਨੀ ਦੇਰ ਬਾਅਦ ਨਹਾਤੇ ਹੋ ਤੁਸੀਂ?
ਮਤਲਬ 1.5 ਸਾਲ ਤਾਂ ਹੋ ਹੀ ਗਿਆ, ਮਤਲਬ ਮੈਂ ਚੰਗੀ
1.5 2 ਸਾਲ ਬਾਅਦ ਨਹਾਤੇ ਆ ਪ੍ਰੋਪਰ।
ਹਾਂ।
ਅੱਜ ਕਿਵੇਂ ਲੱਗ ਰਿਹਾ ਇੱਥੇ?
ਅਗਰ ਠੀਕ ਲੱਗ ਰਿਹਾ। ਮੇਰਾ ਕੱਲ੍ਹ ਬਹੁਤ ਘਬਰਾ ਰਿਹਾ ਜਦੋਂ ਆਉਣਾ ਸੀਗਾ, ਤੇ ਜਦੋਂ ਮੈਂ ਬਹਿ ਗਿਆ ਉੱਥੇ, ਮਤਲਬ ਅੱਧ 'ਚ ਪਹੁੰਚ ਗਿਆ, ਮਤਲਬ ਮੈਂ ਬਾਈ ਨੇ ਉਹਦੇ ਗੋਲ ਮੈਡੀਸਨ ਦਿੱਤੀ, ਮੈਂ ਮਤਲਬ ਸੌਂ ਗਿਆ ਉੱਥੇ।
ਮਾਤਾ, ਕਿਵੇਂ ਲੱਗਿਆ ਮਿਲ ਕੇ ਤੁਹਾਨੂੰ?
ਬਹੁਤ ਵਧੀਆ ਲੱਗਿਆ ਪੁੱਤ ਮੈਨੂੰ, ਬਹੁਤ ਵਧੀਆ ਲੱਗਿਆ। ਧੰਨਵਾਦ ਇਹਨਾਂ ਦਾ ਬਹੁਤ ਬਹੁਤ, ਜਿਹੜਾ ਇਹਨਾਂ ਨੇ ਇੰਨਾ ਕਰਕੇ ਉਪਰਾਲਾ ਕਰਕੇ ਮੈਨੂੰ ਬੱਚੇ ਨੂੰ ਮਿਲਾਇਆ।